ਜਿਹੜੇ ਬੰਦੇ ਟਰੋਲ ਕਰਦੇ ਆ ਜਾਂ ਜਿਹੜੇ ਵੀਡੀਓ ਦੇ ਵਿੱਚ ਕੰਟਰੋਵਰਸੀ ਕਰਨਾ ਚਾਹੁੰਦੇ ਆ, ਕਿਉਂਕਿ ਉਹਨਾਂ ਕੋਲ ਵੀਰੇ ਕੋਈ ਹੋਰ ਉਹਨਾਂ ਕੋਲ ਕੋਈ ਹੋਰ ਮੁੱਦਾ ਹੈ ਨਹੀਂਗਾ ਗੱਲ ਕਰਨ ਦਾ, ਠੀਕ ਆ? ਮੇਰੇ ਕੋਲ ਹੋਰ ਬੜੇ ਮੁੱਦੇ ਆ। ਹੜ੍ਹਾਂ ਦਾ ਮੁੱਦਾ ਪਿਆ, ਡੇਢ ਡੇਢ ਫੁੱਟ ਗਾਰ ਜੰਮ ਗਈ ਉਹਨਾਂ ਦੇ ਘਰ 'ਚ, ਦਵਾਈਆਂ ਦੀ ਲੋੜ ਆ, ਮਤਲਬ ਸਮੈਲ ਇੰਨੀ ਆ ਰਹੀ ਆ, ਪਾਣੀ ਉਹਨਾਂ ਦਾ ਘਰ ਛੱਤਾਂ ਪੜ ਪੜ ਕੇ ਲੰਘ ਗਿਆ, ਉਹਨਾਂ ਦੇ ਦੋ ਦੋ ਸਾਲ ਵੱਡੇ ਬਈ ਉਹ ਆਪਣੇ ਤੋਂ ਪਿੱਛੇ ਹੋ ਗਏ। ਇਹ ਮੁੱਦੇ ਜ਼ਰੂਰੀ। ਕੋਈ ਹਜ਼ਾਰ ਦੋ ਹਜ਼ਾਰ ਰੁਪਈਆ ਪਾਵੇ, ਹਨਾ? ਜੇ ਮੇਰੇ ਮਨ 'ਚ ਲਾਲਚ ਆਵੇ ਵੀ ਇੱਦਾਂ ਹਜ਼ਾਰ ਹਜ਼ਾਰ ਇਕੱਠਾ ਕਰਕੇ ਤਾਂ ਮੈਂ ਲੱਖ ਇਕੱਠਾ ਕਰ ਲੂੰਗਾ, ਤਾਂ ਉਹ ਫਿਰ ਮੇਰੇ ਬੱਚਿਆਂ 'ਚੋਂ ਵੀਰੇ ਨਿਕਲਣਾ। ਵੀਰੇ ਦੇਖੋ, ਜੇ ਇੱਥੇ ਦਾਨ ਦੇਣ ਵਾਲੇ ਬਹੁਤ ਆ ਨਾ ਵੀਰੇ, ਤਾਂ ਦਾਨ ਨੂੰ ਮਿਸਯੂਜ਼ ਕਰਨ ਵਾਲੇ ਵੀ ਬਹੁਤ ਆ। ਕਈ ਜਿਨ੍ਹਾਂ ਨੂੰ ਕੋਈ ਇਸ ਕਿੱਤੇ ਨਾਲ ਮਤਲਬ ਹੀ ਕੋਈ ਨਹੀਂ, ਉਹ ਉਸ ਪਿੰਡ ਵਿੱਚ ਵੀ ਨਹੀਂ ਰਹਿੰਦੇ, ਉਹ ਤਾਂ ਵੀ ਜਾ ਕੇ ਹੱਥ ਅੱਡੀ ਜਾਂਦੇ ਨੇ। ਕਿੰਨੇ ਪ੍ਰਵਾਸੀ ਅੱਗੇ ਅੱਗੇ ਖੜੇ ਆ। ਹਾਈਲਾਈਟ ਕਰਕੇ ਸਾਡਾ ਕੰਮ ਚੱਲਦਾ, ਕੰਮ ਤੋਂ ਚਾਰ ਪੈਸੇ ਬਚਦੇ ਆ। ਜੇ ਅਸੀਂ ਉਹ 'ਚੋਂ ਦੋ ਪੈਸੇ ਆਪਣੇ ਲੋਕਾਂ ਲਈ ਨਹੀਂ ਲਾਏ ਤਾਂ ਮੈਂ ਨਹੀਂ ਸਮਝਦਾ ਵੀ ਕੋਈ ਇੱਦਾਂ ਦੀ ਤਰੱਕੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਥਾਪਰ। ਪੰਜਾਬ ਜਿੱਥੇ ਸਾਰਾ ਹੜ੍ਹਾਂ ਦੀ ਮਾਰ ਝੇਲ ਰਿਹਾ, ਉੱਥੇ ਹੀ ਦੂਜੇ ਪਾਸੇ ਲਗਾਤਾਰ ਟਰੋਲ ਵੀ ਕੀਤਾ ਜਾ ਰਿਹਾ। ਟਰੋਲ ਕਿਸ ਸ਼ਖਸ ਨੂੰ ਕੀਤਾ ਜਾ ਰਿਹਾ? Honey Sethi ਨੂੰ। ਸੋ ਇਹ ਸਾਰੇ ਪ੍ਰਕਰਨ ਦੇ ਉੱਤੇ ਅਸੀਂ ਗੱਲ ਕਰਨ ਲਈ ਮੌਜੂਦ ਹਾਂ, Honey Sethi ਨਾਲ ਗੱਲਬਾਤ ਕਰਦੇ ਹਾਂ। ਸੇਠੀ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰੇ।
ਅਹ ਸੇਠੀ ਸਾਹਿਬ, ਅਹ ਬੇਸ਼ੱਕ ਤੁਸੀਂ ਅਹ ਮਦਦ ਕਰ ਰਹੇ ਹੋ ਲੋਕਾਂ ਦੀ, ਅਸੀਂ ਵੀਡੀਓ ਤੁਹਾਡੀਆਂ ਦੇਖ ਰਹੇ ਹਾਂ, ਪੰਜਾਬ ਸਾਰਾ ਹੀ ਹੜ੍ਹਾਂ ਦੀ ਮਾਰ ਝੇਲ ਰਿਹਾ, ਪਰ ਦੂਜੇ ਇਸ ਦੇ ਸਾਰੇ ਵਿਚਾਲੇ ਲਗਾਤਾਰ ਤੁਹਾਨੂੰ ਟਰੋਲ ਕੀਤਾ ਜਾ ਰਿਹਾ।
ਜੀ ਬਿਲਕੁਲ।
ਕੀ ਉਸ ਵਿ- ਵਿਵਾਦ ਤੇ ਤੁਸੀਂ ਬੋਲਣਾ?
ਕਾਹਦੇ ਵਾਸਤੇ ਮਤਲਬ ਟਰੋਲ?
ਸਰ, ਅਹ, ਏਸੀ ਨੂੰ ਲੈ ਕੇ ਜਾਂ ਹੋਰ ਵਿਵਾਦ ਜਿਹੜੇ।
ਜਿਵੇਂ- ਨਹੀਂ, ਮੈਂ ਨਹੀਂ ਜ਼ਰੂਰੀ ਸਮਝਦਾ ਵੀ ਆਪਾਂ ਉਹਨਾਂ ਦੀ ਕੋਈ ਗੱਲ ਕਰੀਏ। ਇਸ ਤੋਂ ਵੱਡੇ ਮੁੱਦੇ ਬਹੁਤ ਨੇ ਪੰਜਾਬ ਦੇ। ਪੰਜਾਬ ਦੇ ਵਿੱਚ ਹੜ੍ਹਾਂ ਦਾ ਮੁੱਦਾ ਪਿਆ, ਡੇਢ ਡੇਢ ਫੁੱਟ ਗਾਰ ਜੰਮ ਗਈ ਉਹਨਾਂ ਦੇ ਘਰ 'ਚ, ਦਵਾਈਆਂ ਦੀ ਲੋੜ ਆ, ਮਤਲਬ ਸਮੈਲ ਇੰਨੀ ਆ ਰਹੀ ਆ, ਪਾਣੀ ਆ, ਪਾਣੀ ਉਹਨਾਂ ਦਾ ਘਰ ਛੱਤਾਂ ਪੜ ਪੜ ਕੇ ਲੰਘ ਗਿਆ, ਉਹਨਾਂ ਦੇ ਦੋ ਦੋ ਸਾਲ ਵੱਡੇ ਬਈ ਉਹ ਆਪਣੇ ਤੋਂ ਪਿੱਛੇ ਹੋ ਗਏ। ਇਹ ਮੁੱਦੇ ਜ਼ਰੂਰੀ ਇਹਨਾਂ ਤੇ ਆਪਾਂ ਗੱਲ ਕਰ ਲੈਂਦੇ ਹਾਂ।
ਸਰ, ਅਹ, ਪੰਜਾਬ ਦੇ ਕਿਹੜੇ ਇਲਾਕੇ ਨੇ ਜਿਹੜਾ ਵੱਲੋਂ ਤੁਹਾਨੂੰ ਚੁਣਿਆ ਗਿਆ ਤੇ ਕਿਸ ਤਰੀਕੇ ਦੀ ਮਦਦ ਜਿਹੜੀ ਹੈ ਲੋਕਾਂ ਨੂੰ ਕੀਤੀ ਜਾ ਰਹੀ ਹੈ? ਕਿਉਂਕਿ ਕਈ ਅਹ, ਇਹੋ ਜਿਹੀਆਂ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਜਿੱਥੇ ਕਈ ਲੋਕ ਨੇ ਜਿਹੜੇ ਕਈ ਕਈ ਦਿਨਾਂ ਦਾ ਰਾਸ਼ਨ ਇਕੱਠਾ ਹੋ ਜਾਂਦਾ।
ਹਾਂ।
ਕਈ ਜਗ੍ਹਾ ਇਹੋ ਜਿਹੀਆਂ ਹੈਗੀਆਂ ਜਿੱਥੇ ਮੰਨ ਲਓ ਹੁਣ ਪ੍ਰਧਾਨ ਮੰਤਰੀ ਆਏ ਸੀਗੇ, ਲੋਕਾਂ ਦਾ ਰਾਸ਼ਨ ਤੱਕ ਸੜ ਗਿਆ, ਜਿਹੜੇ ਟਰੱਕ ਅੱਗੇ ਨਹੀਂ ਜਾਂਦੇ ਤੇ ਚਾਹੇ ਪ੍ਰੋਟੋਕੋਲ ਹੀ ਸੀ ਕਿ ਇਹੋ ਜਿਹੇ ਵੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ।
ਜੀ। ਜੀ। ਵੀਰੇ ਦੇਖੋ, ਜੇ ਇੱਥੇ ਦਾਨ ਦੇਣ ਵਾਲੇ ਬਹੁਤ ਆ ਨਾ ਵੀਰੇ, ਤਾਂ ਦਾਨ ਨੂੰ ਮਿਸਯੂਜ਼ ਕਰਨ ਵਾਲੇ ਵੀ ਬਹੁਤ ਆ। ਜੇ ਹੁਣ ਅਸੀਂ ਮੰਨ ਲਓ ਕੋਈ ਵੀ ਸੇਵਾ ਕਰਦੇ ਆ ਤਾਂ ਕੋਈ ਦੋ ਕੋਈ ਭੈਣ ਭਰਾ ਤੁਹਾਡੇ ਵਰਗਾ ਕੋਈ ਹਜ਼ਾਰ ਦੋ ਹਜ਼ਾਰ ਰੁਪਈਆ ਪਾਵੇ, ਹਨਾ? ਜੇ ਮੇਰੇ ਮਨ 'ਚ ਲਾਲਚ ਆਵੇ ਵੀ ਇੱਦਾਂ ਹਜ਼ਾਰ ਹਜ਼ਾਰ ਇਕੱਠਾ ਕਰਕੇ ਤਾਂ ਮੈਂ ਲੱਖ ਇਕੱਠਾ ਕਰ ਲੂੰਗਾ, ਤਾਂ ਉਹ ਫਿਰ ਮੇਰੇ ਬੱਚਿਆਂ 'ਚੋਂ ਵੀਰੇ ਨਿਕਲਣਾ, ਠੀਕ ਹੈ ਨਾ? ਇੱਦਾਂ ਹੀ ਚੀਜ਼ਾਂ ਮਾਨਸਿਕਤਾ ਲੋਕਾਂ ਦੀ ਵੀ ਹੈਗੀ ਆ, ਜਿਹੜੇ ਕਿ ਜਿਹੜੇ ਪਿੰਡਾਂ 'ਚ ਹੜ੍ਹ ਹੀ ਨਹੀਂ ਆਏ ਵੀਰੇ, ਉਦੋਂ ਪੰਦਰਾਂ ਪੰਦਰਾਂ ਕਿਲੋਮੀਟਰ ਮੋਟਰਸਾਈਕਲਾਂ ਤੇ ਅੱਗੇ ਅੱਗੇ ਫਿਰੀ ਜਾਂਦੇ ਨੇ। ਹੁਣ ਨਵਾਂ ਬੰਦਾ ਜਿਹੜਾ ਦਿੱਲੀਓਂ ਚੱਲਿਆ, ਸੂਰਤ ਤੋਂ ਚੱਲਿਆ, ਅੰਬਾਲਿਓਂ ਚੱਲਿਆ, ਉਹਨੇ ਅਜਨਾਲੇ, ਡੇਰੇ ਬਾਬਾ ਨਾਨਕ, ਉਹਨੇ ਫਿਰੋਜ਼ਪੁਰ ਜਾਣਾ, ਉਹਨੂੰ ਕੀ ਪਤਾ ਇੱਥੇ ਪਿੰਡ ਦਾ ਨਾਂ ਕੀ ਹੈ, ਉਹਨੂੰ ਕੀ ਪਤਾ ਫਲੱਡ ਕਿੱਥੇ ਆਏ ਨੇ, ਉਹਨੂੰ ਕੀ ਪਤਾ ਵੀ ਅੱਗੇ ਜਾਣਾ ਜਾਂ ਪਿੱਛੇ ਜਾਣਾ, ਕਿਉਂਕਿ ਉਹਨਾਂ ਸਾਰਿਆਂ ਕੋਲ ਤਾਂ ਟਰਾਲੀਆਂ ਨਹੀਂ, ਸਾਰਿਆਂ ਕੋਲ ਤਾਂ ਸੰਸਥਾਵਾਂ ਵੀ ਹੈ ਨਹੀਂ ਗੀਆਂ।
ਅਹ ਸੇਠੀ ਸਾਹਿਬ, ਕਿਹੜੇ ਇਲਾਕੇ ਨੇ ਜਿਨ੍ਹਾਂ 'ਚ ਤੁਹਾਡੇ ਵੱਲੋਂ ਸੇਵਾ ਹੁਣ ਤੱਕ ਨਿਭਾਈ ਗਈ ਹੈ ਔਰ ਕਿਸ ਚੀਜ਼ਾਂ ਦੀ ਨਿਭਾਈ ਗਈ ਹੈ?
ਹਾਂਜੀ ਬਾਈ, ਅਸੀਂ ਡੇਰਾ ਬਾਬਾ ਨਾਨਕ ਵੀ ਗਏ ਸੀ ਅਜਨਾਲੇ ਵੀ ਗਏ ਸੀਗੇ ਤੇ ਕੱਲ ਅਸੀਂ ਗਏ ਸੀ ਫਿਰੋਜ਼ਪੁਰ, ਹਨਾ।
ਜੀ, ਜੀ,
ਜਿੰਨੇ ਕੁ ਜੋਗੇ ਹੈਗੇ ਅਸੀਂ ਕਰਦੇ ਹਾਂ, ਪਰ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਬਾਈ ਮਨਜੋਤ ਸਿੰਘ ਤਲਵੰਡੀ ਨਾਲ ਅਸੀਂ ਜੁੜੇ ਹੋਏ ਹਾਂ ਸੰਸਥਾ ਦੇ ਤੌਰ ਤੇ ਵੀ, ਭਰਾਵਾਂ ਦੇ ਤੌਰ ਤੇ ਵੀ।
ਜੀ
ਬਾਈ ਉਹ ਬੰਦਾ ਜੋ ਹੈ ਨਾ, ਉਹ ਜੋ ਹੈਗਾ ਨਾ, ਉਹਨੂੰ ਦੋ ਪਰਸੈਂਟ ਹੀ ਦਿਖਾਇਆ ਜਾ ਰਿਹਾ ਬਸ, ਉਹ ਹੈਗਾ ਇੱਕ ਸੌ ਦਸ ਪਰਸੈਂਟ। ਉਹਦੀ ਸੰਸਥਾ ਦੇ ਵਿੱਚ ਜਿਹੜੇ ਪੇਸ਼ੈਂਟ ਹੈ, ਜਿਹੜੇ ਬੱਚੇ ਹੈ, ਉਹਨਾਂ ਨੂੰ ਉਹਨਾਂ ਨੂੰ ਵੀਰੇ ਉਹ ਇੰਗਲਿਸ਼ ਸਕੂਲ ਪੜ੍ਹਾਉਂਦਾ ਠੀਕ ਹੈ।
ਜੀ,
ਉਹ ਨਾ ਜੇ ਰਾਤੀ ਇੱਕ ਦੋ ਵਜੇ ਵੀ ਆ ਜਾਵੇ ਤਾਂ ਉਹ ਪਹਿਲਾਂ ਸੰਸਥਾ ਗੇੜਾ ਮਾਰਦਾ, ਫਿਰ ਆਪਣੇ ਘਰੇ ਜਾਂਦਾ।
ਜੀ,
ਅੱਜ ਕੋਈ ਵੀ ਇਨਸਾਨ ਆ, ਜਿਹਦਾ ਮਰਜ਼ੀ ਨਾਂ ਲੈ ਲਓ, ਬਹੁਤ ਸੇਵਾ ਕਰ ਰਹੇ ਨੇ, ਬਟ ਰੈਗੂਲਰ ਪੈਂਤੀ ਦਿਨ ਜਿਹਨੂੰ ਹੋਏ ਆ, ਉਹ ਸ਼ਖਸ ਹੈਗਾ ਬਾਈ ਮਨਜੋਤ ਸਿੰਘ ਤਲਵੰਡੀ, ਜਿਹੜਾ ਪੈਂਤੀ ਦਿਨਾਂ ਤੋਂ ਆਪਣੇ ਘਰੇ ਹੀ ਨਹੀਂ ਗਿਆ, ਫਲੱਡਾਂ 'ਚ ਹੀ ਰਹਿ ਰਿਹਾ।
ਜੀ। ਸੇਠੀ ਸਾਹਿਬ, ਜਿਹੜੇ ਲੋਕਾਂ ਕੋਲ ਤੁਸੀਂ ਗਏ ਹੋ, ਕਿਉਂਕਿ ਕਹਿ ਰਹੇ ਨੇ ਜਦੋਂ ਫਲੱਡ ਖਤਮ ਹੋ ਰਹੇ ਹੁਣ ਜਿਵੇਂ ਨਿਕਲਣ ਦੀ ਕਗਾਰ ਤੇ ਆ, ਇਸ ਤੋਂ ਬਾਅਦ ਹੀ ਬਹੁਤ ਸਾਰੀਆਂ ਮੁਸੀਬਤਾਂ ਨੇ ਜਿਨ੍ਹਾਂ ਦੇ ਨਾਲ ਜੀ
ਜੀ। ਹਾਂ ਵੀਰੇ, ਅਸਲ ਕੰਮ ਹੀ ਉਦੋਂ ਹੋਣਾ, ਅਸਲ ਦਾ ਕੰਮ ਹੀ ਉਦੋਂ ਹੋਣਾ, ਕਿੰਨੇ ਕੁ ਬੰਦੇ ਫਸੇ ਹੋਏ ਆ ਤਾਂ ਕਿੰਨਾ ਕੁ ਰਾਸ਼ਨ ਖਾ ਲੈਣਗੇ, ਕਿੰਨੀਆਂ ਕੁ ਦਵਾਈਆਂ ਲਾ ਲੈਣਗੇ।
ਕਿਉਂਕਿ ਲੋਕਾਂ ਜਿਹੜੇ ਜਿਹੜੇ ਜਿਨ੍ਹਾਂ ਦੀ ਫਸਲ ਤਕਰੀਬਨ ਤਬਾਹ ਹੋ ਗਈ ਹੈ ਜਾਂ ਦੋ ਦੋ ਤਿੰਨ ਤਿੰਨ ਫੁੱਟ ਰੇਤਾ ਜੰਮ ਗਈ ਹੈ, ਉਹਨਾਂ ਦਾ ਵਪਾਰ ਹੈ ਜਿਹੜਾ ਉਹਨੂੰ ਸਮਾਂ ਲੱਗਣਾ।
ਹਾਂ, ਤਬਾਹ ਹੋ ਗਈ। ਹਾਂਜੀ। ਵਪਾਰ ਵਪਾਰ ਵੀਰੇ ਦੇਖੋ, ਇੱਕ ਕਿੱਲੇ ਦੇ ਵਿੱਚ ਅੱਸੀ ਹਜ਼ਾਰ ਰੁਪਏ ਦੀ ਜੀਰੀ ਹੁੰਦੀ ਹੈ, ਅੱਸੀ ਹਜ਼ਾਰ ਰੁਪਏ ਦੀ ਜੀਰੀ ਹੁੰਦੀ ਹੈ ਨਾ।
ਜੀ।
ਹੁਣ ਕਈਆਂ ਦੇ ਪੰਤਾਲੀ ਪੰਤਾਲੀ, ਇੱਕ ਨਾ ਅਸੀਂ ਪਰਸੋਂ ਵੀਡੀਓ ਬਣਾਈ ਸੀ, ਪੰਤਾਲੀ ਕਿੱਲੇ ਪੱਤਰਕਾਰ ਸਾਹਿਬ ਉਹ ਪਰਿਵਾਰ ਦੇ ਚਲੇ ਗਏ, ਉਹ ਸਾਨੂੰ ਲੰਗਰ ਖਵਾ ਰਹੇ। ਇੱਦਾਂ ਦੇ ਬੰਦੇ ਵੀ ਆ। ਪੰਤਾਲੀ ਕਿੱਲੇ ਇੱਕ ਮਤਲਬ ਹਾੜੀ ਸਾਉਣੀ 'ਚ ਲਾ ਲਓ ਵੀ ਇੱਕ ਦੀ ਫਸਲ ਹੀ ਚਲੇਗੀ ਬੰਦੇ ਦੀ, ਉਹ ਤਾਂ ਵੀ ਇੰਨੇ ਵਧੀਆ ਪਰਿਵਾਰ ਹੈਗੇ ਨੇ। ਕਈ ਜਿਨ੍ਹਾਂ ਨੂੰ ਕੋਈ ਇਸ ਕਿੱਤੇ ਨਾਲ ਮਤਲਬ ਵੀ ਕੋਈ ਨਹੀਂ, ਉਹ ਉਸ ਪਿੰਡ ਵਿੱਚ ਵੀ ਨਹੀਂ ਰਹਿੰਦੇ, ਉਹ ਤਾਂ ਵੀ ਜਾ ਕੇ ਹੱਥ ਅੱਡੀ ਜਾਂਦੇ ਨੇ। ਕਿੰਨੇ ਪ੍ਰਵਾਸੀ ਅੱਗੇ ਅੱਗੇ ਖੜੇ ਆ, ਤੁਹਾਨੂੰ ਪਤਾ। ਹੁਣ ਤਾਂ ਚਲੋ ਪੰਜਾਬੀ ਸਤਰਕ ਹੋ ਗਏ, ਬਟ ਫਿਰ ਵੀ ਯਾਰ ਬਹੁਤ ਮਿਸਯੂਜ਼ ਹੁੰਦਾ।
ਸੇਠੀ ਸਾਹਿਬ, ਲੋਕਾਂ ਦੇ ਵਿੱਚ ਗਏ ਹੋ, ਸੇਵਾ ਕੀਤੀ ਹੈ, ਕੀ ਲੱਗਦਾ ਕਿਹੋ ਜਿਹੀਆਂ ਜ਼ਰੂਰਤਾਂ ਨੇ ਲੋਕਾਂ ਦੀਆਂ?
ਹਾਂਜੀ ਵੀਰੇ ਦੇਖੋ ਵੀਰੇ, ਵੀਰੇ ਵੀਰੇ ਪੱਤਰਕਾਰ ਸਾਹਿਬ, ਤੁਸੀਂ ਸੇਵਾ ਦੀ ਗੱਲ ਕੀਤੀ ਹੈ, ਸੇਵਾ ਮੈਂ ਇੱਥੇ ਬਹਿ ਕੇ ਵੀ ਕਰ ਸਕਦਾ, ਸੇਵਾ ਮੈਂ ਇੱਥੇ ਬਹਿ ਕੇ ਵੀ ਕਰ ਸਕਦਾ।
ਕਿਉਂਕਿ ਲੋਕਾਂ ਨੂੰ ਨਾ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਆਪਾਂ ਵੰਡੀਏ, ਕਿਹੜੀ ਨਾ ਵੰਡੀਏ। ਜੀ।
ਮੇਰਾ ਦਫ਼ਤਰ ਆ, ਜਿੰਨੀਆਂ ਕੁ ਮੇਰੇ ਤੋਂ ਮੁਸ਼ਕਲਾਂ ਸੁਣ ਹੁੰਦੀਆਂ ਨੇ ਮੈਂ ਬਾਈ ਸੁਣਦਾ, ਜਿੰਨਾ ਕੁ ਮੈਨੂੰ ਲੱਗਦਾ ਹੱਲ ਕਰਦਾ ਹੁੰਦਾ। ਜਦੋਂ ਜਦੋਂ ਵੀ ਪੰਜਾਬ ਤੇ ਦੇਖੋ, ਤੁਹਾਡੇ ਵਰਗੇ ਭਰਾਵਾਂ ਨੇ, ਹੋਰ ਲੋਕਾਂ ਨੇ, ਸਭ ਨੇ ਰਲ ਕੇ ਸਾਨੂੰ ਹਾਈਲਾਈਟ ਕੀਤਾ, ਹਾਈਲਾਈਟ ਕਰਕੇ ਸਾਡਾ ਕੰਮ ਚੱਲਦਾ, ਕੰਮ ਤੋਂ ਚਾਰ ਪੈਸੇ ਬਚਦੇ ਆ। ਜੇ ਅਸੀਂ ਉਹ 'ਚੋਂ ਦੋ ਪੈਸੇ ਆਪਣੇ ਲੋਕਾਂ ਲਈ ਨਹੀਂ ਲਾਏ ਤਾਂ ਮੈਂ ਨਹੀਂ ਸਮਝਦਾ ਵੀ ਕੋਈ ਇੱਦਾਂ ਦੀ ਤਰੱਕੀ ਹੈ। ਇਕੱਲੀਆਂ ਫੋਲੋਵਰਸ, ਇਕੱਲੇ ਵਿਊਸ਼ਿਪ ਦੇ।
ਜੀ।
ਤੁਸੀਂ ਹੁਣ ਪੱਤਰਕਾਰ ਹੋ, ਆ ਮੇਰਾ ਤੁਸੀਂ ਚੈਨਲ ਖੋਲ੍ਹੋ, ਆ ਲਓ, ਜੇ ਮੇਰਾ ਖਾਤਾ ਲੱਗਿਆ ਹੋਇਆ ਤਾਂ ਦੇਖ ਲਓ, ਆ ਲਓ ਮੈਂ ਔਨ ਰਿਕਾਰਡ ਕਹਿੰਦਾ, ਆ ਲਓ, ਐਵੇਂ ਦਾ ਬੰਦਾ ਨਹੀਂ ਹੋਣਾ।
ਜੀ। ਤੇ ਸੇਠੀ ਸਾਹਿਬ, ਲੋਕਾਂ ਦੇ ਵਿੱਚ ਜਾ ਰਹੇ ਹੋ, ਜ਼ਰੂਰਤ ਕਿਸ ਚੀਜ਼ ਦੀ ਹੈ? ਕਿਉਂਕਿ ਕਈ ਲੋਕ
ਹਜੇ ਤਾਂ ਵੀਰੇ ਕੁਛ ਨਹੀਂ, ਜਦੋਂ ਪਾਣੀ ਉਤਰੂਗਾ ਨਾ ਉਦੋਂ ਦਸ ਕੁ ਦਿਨ ਲੱਗਣਗੇ, ਫਿਰ ਉਸ ਤੋਂ ਬਾਅਦ ਸਾਰੇ ਟਰੈਕਟਰ ਕਰਾ, ਹੋਰ ਆਈਟਮਾਂ, ਹੋਰ ਡੀਜ਼ਲ ਵਗੈਰਾ ਲੱਗੂਗਾ, ਤਾਂ ਉਹਨੂੰ ਸਾਫ਼ ਕਰਕੇ ਰੇਤ ਨਿਕਲੂਗੀ, ਫਿਰ ਉਹ ਫਸਲ ਤੇ ਸੈੱਟ ਹੋਊਗੀ। ਬਿਮਾਰੀਆਂ ਫੈਲਣੀਆਂ ਨੇ, ਉਹਦੀਆਂ ਦਵਾਈਆਂ ਕੀਟਨਾਸ਼ਕ, ਮੱਛੀ ਬਹੁਤ ਮਰੀ ਹੋਈ ਆ ਪਾਣੀ ਦੇ ਵਿੱਚ। ਸੋ ਉਹ ਚੀਜ਼ਾਂ ਅਜੇ ਪੰਜ ਦਸ ਦਿਨਾਂ ਨੂੰ ਜਦੋਂ ਪਾਣੀ ਕਲੀਅਰ ਹੋ ਗਿਆ, ਉਦੋਂ ਬਹੁਤ ਸਮੈਲ ਆਉਣੀ ਆ ਬਹੁਤ ਜ਼ਿਆਦਾ।
ਚਲੋ, ਲੋਕਾਂ ਨੂੰ ਕੀ ਅਪੀਲ ਹੈ? ਕਿਉਂਕਿ ਇਸ ਸਮੇਂ ਆਪਾਂ ਟਰੋਲਬਾਜੀ ਤੋਂ ਬਾਹਰ ਨਿਕਲ ਕੇ ਸਿਰਫ ਸੇਵਾ ਜਿਹੜੀ ਹੈਗੀ ਹੈ, ਪੰਜਾਬ ਨੂੰ ਇੱਕ ਵਾਰੀ ਖੜਾ ਕਰਨਾ, ਉਹਨਾਂ ਨੂੰ ਕੀ ਅਪੀਲ ਹੈ?
ਹੈਗਾ। ਦੇਖੋ ਵੀਰੇ ਦੇਖੋ ਵੀਰੇ, ਜਿਹੜੇ ਬੰਦੇ ਟਰੋਲ ਕਰਦੇ ਆ ਜਾਂ ਜਿਹੜੇ ਵੀਡੀਓ ਦੇ ਵਿੱਚ ਕੰਟਰੋਵਰਸੀ ਕਰਨਾ ਚਾਹੁੰਦੇ ਆ, ਮੈਂ ਤੁਹਾਡੇ ਚੈਨਲ ਥਰੂ ਕਰਨਾ ਵੀ ਮੈਂ ਹੀ ਅੱਜ ਹੀ ਜ਼ਿੰਮੇਵਾਰੀ ਚੁੱਕ ਲੈਂਦਾ ਵੀ ਮੈਂ ਮੈਨੂੰ ਇੱਕ ਵਾਰ ਕਹਿਣ ਵੀ ਅੱਜ ਇਸ ਤੋਂ ਬਾਅਦ ਵੀਡੀਓ ਨਹੀਂ, ਕਿਉਂਕਿ ਉਹਨਾਂ ਕੋਲ ਵੀਰੇ ਕੋਈ ਹੋਰ ਉਹਨਾਂ ਕੋਲ ਕੋਈ ਹੋਰ ਮੁੱਦਾ ਹੈ ਨਹੀਂਗਾ ਗੱਲ ਕਰਨ ਦਾ, ਠੀਕ ਆ।
ਜੀ ਜੀ ਜੀ
ਮੇਰੇ ਕੋਲ ਹੋਰ ਬੜੇ ਮੁੱਦੇ ਆ, ਮੇਰੇ ਤੇ ਜ਼ਿੰਮੇਵਾਰੀ ਆ, ਮੈਂ ਬੱਚਿਆਂ ਵਾਲਾ ਵਾਂ, ਮੈਂ ਬਹੁਤ ਬੰਦਿਆਂ ਨੂੰ ਬਿਜ਼ਨਸ ਖੁਲਵਾ ਕੇ ਦਿੱਤਾ ਹੈ ਜਿਨ੍ਹਾਂ ਨੇ ਮੇਰੇ ਵਿਸ਼ਵਾਸ ਕਰਕੇ ਕਿਸੇ ਨੇ ਦਸ ਲੱਖ, ਕਿਸੇ ਨੇ ਪੰਦਰਾਂ ਲੱਖ, ਕਿਸੇ ਨੇ ਪੰਜ ਲੱਖ, ਕਿਸੇ ਨੇ ਦੋ ਲੱਖ ਉਹਨੇ ਲਾਇਆ ਹੋਇਆ। ਜੇ ਮੈਂ ਆਹ ਚੀਜ਼ਾਂ ਕਰੀ ਜਾਊਂਗਾ ਤੇ ਫਿਰ ਮੈਂ ਉਹਨਾਂ ਨੂੰ ਪੈਸੇ ਕਦੋਂ ਕਮਾ ਕੇ ਦਊਂਗਾ? ਜੇ ਹੁਣ ਮੈਂ ਕੋਈ ਦੁਕਾਨ ਖੁਲਾਉਂਦਾ ਵਾਂ, ਉਹਨੂੰ ਇਹ ਉਮੀਦ ਹੀ ਹੁੰਦੀ ਹੈ ਵੀ ਜੇ ਅਸੀਂ ਪੈਸੇ ਲਾਏ ਆ ਤਾਂ ਇਹ ਬੂਟ ਵਿਕਣੇ ਵੀ ਚਾਹੀਦੇ ਨੇ।
ਜੀ।
ਜੇ ਮੈਂ ਆਹੀ ਚੀਜ਼ਾਂ ਲੱਛਣ ਕਰੀ ਜਾਊਂਗਾ ਤਾਂ ਫਿਰ ਮੇਰਾ ਕੰਮ ਕਿਵੇਂ ਚੱਲੂਗਾ? ਮੈਂ ਸੱਚੀ ਕਹਿੰਦਾ, ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਵੀ ਮੈਂ ਇਹਦੇ ਨਾਲ ਕੰਟਰੋਵਰਸੀ ਕਰਨਾ ਨਹੀਂ ਚਾਹੁੰਦਾ। ਇਹਦੀ ਮੈਨੂੰ ਲੋੜ ਹੀ ਨਹੀਂ ਹੈਗੀ ਕੰਟਰੋਵਰਸੀ ਕਰਨੀ, ਕਿਉਂਕਿ ਇਹਦਾ ਲੈਵਲ ਬੜਾ ਗੰਦਾ। ਗੰਦ ਦੇ ਵਿੱਚ ਛਿੱਟਾ ਪੈਰ ਮਾਰੋਗੇ, ਪੈਰ ਗੰਦੇ ਹੀ ਹੋਣੇ ਆ, ਪਰ ਕਿੰਨੀ ਦੇਰ ਬੰਦਾ ਸੁਣੀ ਜਾਊਗਾ? ਸੋ ਮੈਂ ਉਸ ਲਈ ਜਵਾਬ ਦਿੱਤਾ। ਮੈਂ ਅੱਜ ਵੀ ਤੁਹਾਡੇ ਨਾਲ ਵਾਅਦਾ ਕਰਦਾ ਵੀ ਤੁਸੀਂ ਅੱਜ ਕਹੋ ਵੀ ਅੱਜ ਜਾ ਕੇ ਸਹੁੰ ਚੁੱਕ, ਉਹਦੇ ਵੱਲੋਂ ਮੈਨੂੰ ਕੋਈ ਵੀ ਬੰਦਾ ਲੁਧਿਆਣੇ ਦਾ ਇੱਕ ਬੰਦਾ ਜ਼ਿੰਮੇਵਾਰੀ ਚੁੱਕੇ ਵੀ ਇਹ ਨਹੀਂ ਬੋਲਦਾ, ਤਾਂ ਮੈਂ ਜ਼ਿੰਦਗੀ 'ਚ ਉਹਦਾ ਨਾਂ ਤੱਕ ਵੀ ਨਹੀਂ ਲੈਂਦਾ, ਕਦੀ ਵੀ ਨਹੀਂ ਲੈਂਦਾ, ਪੱਕੀ ਗੱਲ।
ਚਲੋ ਆਪਾਂ ਕੰਟਰੋਵਰਸੀ ਨਹੀਂ ਬਣਾ, ਆਪ ਇਹ ਦੱਸੋ ਲੋਕਾਂ ਨੂੰ ਕੀ ਅਪੀਲ ਹੈ, ਜਿਹੜੇ ਲੋਕ ਤੁਹਾਡੇ ਥਰੂ ਮਦਦ ਕਰਨਾ ਚਾਹੁੰਦੇ ਨੇ ਜਾਂ ਫਿਰ ਸਿੱਧੀ ਮਦਦ ਕਰਨਾ ਚਾਹੁੰਦੇ ਨੇ, ਲੋੜ ਕਿਸ ਚੀਜ਼ ਦੀ ਹੈ ਉੱਥੇ ਲੋਕਾਂ ਨੂੰ?
ਨਹੀਂ ਨਹੀਂ, ਸਾਡੇ ਥਰੂ ਬਈ ਨਹੀਂ, ਆਪਾਂ ਨਾ ਦੇਖੋ ਜਦੋਂ ਵੀ ਉੱਧਰੋਂ ਸੁਨੇਹਾ ਆਊਗਾ, ਇੱਕ ਦੋ ਪਿੰਡ ਜਿੱਥੇ ਵੀ ਆਪਾਂ ਸੇਵਾ ਕਰਨ ਜਾਵਾਂਗੇ, ਗੋਲਡੀ ਪੀਪੀ ਹੈਗਾ ਤੇ ਬਾਬਾ ਦੀਪ ਸਿੰਘ ਸੇਵਾ ਦਲ ਦੇ ਵਿੱਚੋਂ ਪਾਲਾ ਵੀਰਾ ਹੈਗਾ ਸਾਡਾ, ਠੀਕ ਆ, ਜਿੱਥੇ ਵੀ ਕਹਿਣਗੇ ਉੱਥੇ ਡੀਜ਼ਲ ਦੀ ਲੋੜ ਹੋਣੀ ਹੈ। ਮੈਂ ਕਿਹਾ ਹਰ ਘਰ ਦੀ ਜ਼ਿੰਮੇਵਾਰੀ ਇਹ ਬਣਦੀ ਆ, ਚਾਹੇ ਪੱਤਰਕਾਰ ਸਾਹਿਬ ਇੱਕ ਲੀਟਰ, ਚਾਹੇ ਦੋ ਲੀਟਰ, ਚਾਹੇ ਪੰਜ ਲੀਟਰ, ਉਹ ਆਪਣੀ ਸੇਵਾ ਚੋਂ ਉਹ ਆਪਣੇ ਆਪ ਨੂੰ ਖੁਸ਼ ਨਸੀਬ ਸਮਝੇ। ਜੇ ਆਪਾਂ ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਵੀ ਆਪਾਂ ਇੱਕ ਇੱਕ ਲੀਟਰ ਉੱਥੇ ਭੇਜੀਏ, ਠੀਕ ਆ, ਇਕੱਠਾ ਕਰਕੇ ਡੀਜ਼ਲ ਹਜ਼ਾਰਾਂ ਲੀਟਰ 'ਚ ਭੇਜੀਏ, ਜਿਹੜੇ ਯੂਜ਼ ਕਰਨਗੇ, ਜਿਹੜੀ ਉੱਥੇ ਸੇਵਾ ਹੱਥੀਂ ਸੇਵਾ ਹੋਊਗੀ, ਹਰੇਕ ਬੰਦਾ ਕੋਈ ਦੋ ਦਿਨ, ਚਾਰ ਦਿਨ, ਛੇ ਦਿਨ, ਇੱਕ ਦਿਨ, ਜਿੰਨਾ ਵੀ ਹੋ ਸਕਦਾ ਉਹ ਉੱਥੇ ਲਾ ਕੇ ਉਹ ਚੀਜ਼ ਨੂੰ ਫੀਲ ਕਰੇ ਵੀ ਉਹ ਲੋਕ ਆਪਣੇ ਹੀ ਲੋਕ ਨੇ, ਆਪਣੇ ਭੈਣ ਭਰਾ ਨੇ, ਆਪਣੇ ਤੋਂ ਬੜੇ ਪਿੱਛੇ ਚੱਲ ਗਏ, ਬਹੁਤ ਪਿੱਛੇ ਚੱਲ ਗਏ।
ਬਿਲਕੁਲ ਬਿਲਕੁਲ। ਅੱਛਾ ਸੇਠੀ ਸਾਹਿਬ, ਇਹਨਾਂ ਸਾਰਿਆਂ ਦੇ ਵਿਚਾਲੇ ਇੱਕ ਇਹ ਵੀ ਸੁਣਨ ਨੂੰ ਆਇਆ ਕਿ ਤੁਹਾਡੇ ਵੱਲੋਂ ਜਿਹੜੇ ਜਾਂ ਤੁਹਾਡੀ ਸੰਸਥਾ ਜਿਹੜੇ ਹੈਗੇ ਨੇ, ਤੁਹਾਡਾ ਸਰਕਲ, ਉਹਦੇ ਵੱਲੋਂ ਗਰੀਬ ਧੀਆਂ ਵਾਲਾ ਵਿਆਹ ਵੀ ਕਰਾਇਆ ਜਾ ਰਿਹਾ।
ਹਾਂ ਹਾਂਜੀ ਵੀਰੇ, ਤੁਸੀਂ ਅਠਾਈ ਤਰੀਕ ਨੂੰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਨੂੰ, ਦੇਖੋ ਤੁਸੀਂ ਸਾਡੀਆਂ ਗੱਲਾਂ ਅੱਗੇ ਲੈ ਕੇ ਆਉਣੀਆਂ ਹੁੰਦੀਆਂ ਨੇ, ਤੇ ਤੁਸੀਂ ਅਠਾਈ ਤਰੀਕ ਨੂੰ ਬਾਬੇ ਸ਼ਹੀਦਾਂ ਜਨੌਦ ਜੀ ਕੀ ਬੜੀ ਇੱਕ ਪਾਵਨ ਪਵਿੱਤਰ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਉੱਥੇ ਬਾਈ ਰਿੱਕੀ ਸਿੱਧੂ ਅਜਨੌਦ ਦੀ ਟੀਮ ਤੇ ਸਾਡੀ ਟੀਮ ਵੱਲੋਂ ਰਲ ਕੇ ਸਾਰੇ ਭਰਾਵਾਂ ਵੱਲੋਂ ਤੀਹ ਤੋਂ ਪਲੱਸ ਕੁੜੀ ਮੁੰਡਿਆਂ ਦਾ ਵਿਆਹ ਬੜੇ ਵੱਡੇ ਲੈਵਲ ਤੇ, ਜਿਨ੍ਹਾਂ ਨੂੰ ਡੇਢ ਡੇਢ ਦੋ ਦੋ ਲੱਖ ਦਾ ਸਮਾਨ ਦਿੱਤਾ ਜਾ ਰਿਹਾ ਹੈ, ਸਾਰੇ ਕਾਗਜ਼ ਪੱਤਰ ਵੈਰੀਫਾਈ ਕਰਕੇ, ਤਾਂ ਜ਼ਰੂਰ ਸਾਰੇ ਉੱਥੇ ਪਹੁੰਚੋ। ਤੇ ਇਹ ਇਨੀਸ਼ੀਏਟਿਵ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਅਸੀਂ ਹਰੇਕ ਸਾਲ ਬੇਟੀ ਦਿਵਸ ਅਠਾਈ ਸਤੰਬਰ ਨੂੰ ਇਹ ਚੀਜ਼ਾਂ ਕਰਦੇ ਰਹੀਏ।
ਬਿਲਕੁਲ ਜੀ, ਧੰਨਵਾਦ ਸੇਠੀ ਸਾਹਿਬ ਸਮਾਂ ਦਿੱਤਾ। ਸੋ ਇਹ ਨੇ ਜੁੱਤਾ ਕਾਰੋਬਾਰੀ Honey Sethi. ਬੇਸ਼ੱਕ ਵੱਖ-ਵੱਖ ਤਰੀਕੇ ਨਾਲ ਟਰੋਲ ਕੀਤਾ ਜਾ ਰਿਹਾ, ਪਰ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ, ਇਹ ਜਿਹੜਾ ਸਮਾਂ ਇਹ ਟਰੋਲ ਕਰਨ ਦਾ ਨਹੀਂ ਹੈਗਾ। ਜਿਹੜੇ ਟਰੋਲ ਕਰ ਵੀ ਰਹੇ ਨੇ, ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਟਰੋਲ ਬਾਅਦ ਚੋਂ ਕਰਦੇ ਰਹੋ, ਪਰ ਇਸ ਸਮੇਂ ਜ਼ਰੂਰਤ ਹੈ ਪੰਜਾਬ ਨੂੰ ਖੜਨ ਦੀ। ਜਿਹੜੇ ਹੜ੍ਹਾਂ ਦੇ ਮਾਰੇ ਹੋਏ ਨੇ, ਉਹਨਾਂ ਨਾਲ ਬਾਂਹ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਈਏ। ਸੋ ਤੁਹਾਡੀ ਇਸ ਬਾਰੇ ਕੀ ਪ੍ਰਤੀਕਿਰਿਆ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ। ਲੁਧਿਆਣਾ ਤੋਂ Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।